ਗੱਲ ਕਰਾਂ ਮੈਂ ਵੱਡੀ ਭਾਵੇਂ ਉਮਰ ਆ ਛੋਟੀ ਵੇ, ਗੱਲ ਕਰਾਂ ਮੈਂ ਵੱਡੀ ਭਾਵੇਂ ਉਮਰ ਆ ਛੋਟੀ ਵੇ। ਧੀ ਮਰਵਾ ਕੇ ਜੰਮਿਆ ਪੁੱਤ ਨੀ ਦਿੰਦਾ ਰੋਟੀ ਵੇ ਬਾਬਲਾ, ਧੀ ਮਰਵਾ ਕੇ ਜੰਮਿਆ ਪੁੱਤ ਨੀ ਦਿੰਦਾ ਰੋਟੀ ਵੇ ਬਾਬਲਾ, ਧੀ ਮਰਵਾ ਕੇ ਜੰਮਿਆ ਪੁੱਤ ਨੀ ਦਿੰਦਾ ਰੋਟੀ ਵੇ। ਮੈਂ ਤੇਰੇ ਘਰ ਆਉਣਾ ਚਾਹੁੰਦੀ, ਮੈਂ ਤੇਰੇ ਘਰ ਆਉਣਾ ਚਾਹੁੰਦੀ, ਤੂੰ ਨਾ ਮੈਨੂੰ ਚਾਵੇਂ। ਤਿੰਨ ਮਹੀਨਿਆਂ ਦੀ ਹੋਣ ਨੀ ਦਿੰਦਾ, ਪਹਿਲਾਂ ਮਾਰ ਮੁਕਾਵੇਂ ਬਾਬਲਾ, ਪਹਿਲਾਂ ਮਾਰ ਮੁਕਾਵੇਂ। ਮੈਂ ਤੇਰੇ ਘਰ ਆਉਣਾ ਚਾਹੁੰਦੀ, ਤੂੰ ਨਾ ਮੈਨੂੰ ਚਾਵੇਂ। ਤਿੰਨ ਮਹੀਨਿਆਂ ਦੀ ਹੋਣ ਨੀ ਦਿੰਦਾ, ਪਹਿਲਾਂ ਮਾਰ ਮੁਕਾਵੇਂ ਬਾਬਲਾ, ਪਹਿਲਾਂ ਮਾਰ ਮੁਕਾਵੇਂ। ਕਾਹਤੋਂ ਮਾਰੇ ਚੰਦਰਿਆ ਕਰਕੇ ਬੋਟੀ ਬੋਟੀ ਵੇ, ਕਾਹਤੋਂ ਸੁੱਟਦਾ ਕਰਕੇ ਚੰਦਰਿਆ ਬੋਟੀ ਬੋਟੀ ਵੇ। ਧੀ ਮਰਵਾ ਕੇ ਜੰਮਿਆ ਪੁੱਤ ਨੀ ਦਿੰਦਾ ਰੋਟੀ ਵੇ ਬਾਬਲਾ, ਧੀ ਮਰਵਾ ਕੇ ਜੰਮਿਆ ਪੁੱਤ ਨੀ ਦਿੰਦਾ ਰੋਟੀ ਵੇ। ਧੀ ਮਾਪਿਆਂ ਦਾ ਦੁੱਖ ਵੰਡਾਉਂਦੀ, ਨਹੀਂ ਵੰਡਾਉਂਦੀ ਥਾਵਾਂ। ਅੱਜ ਇੱਧਰ ਕੱਲ੍ਹ ਉੱਧਰ ਜਾਣਾ, ਅਸੀਂ ਢਲਦੀਆਂ ਛਾਵਾਂ। ਧੀ ਮਾਪਿਆਂ ਦਾ ਦੁੱਖ ਵੰਡਾਉਂਦੀ, ਨਹੀਂ ਵੰਡਾਉਂਦੀ ਥਾਵਾਂ। ਅੱਜ ਇੱਧਰ ਕੱਲ੍ਹ ਉੱਧਰ ਜਾਣਾ, ਅਸੀਂ ਢਲਦੀਆਂ ਛਾਵਾਂ। ਤੂੰ ਕਹਿਣਾ ਮੈਂ ਹੋਣ ਨਹੀਂ ਦੇਣੀ, ਤੂੰ ਕਹਿਣਾ ਮੈਂ ਹੋਣ ਨਹੀਂ ਦੇਣੀ ਭੈਣਾਂ ਦੀ ਜੋਟੀ ਵੇ। ਧੀ ਮਰਵਾ ਕੇ ਜੰਮਿਆ ਪੁੱਤ ਨੀ ਦਿੰਦਾ ਰੋਟੀ ਵੇ ਬਾਬਲਾ, ਧੀ ਮਰਵਾ ਕੇ ਜੰਮਿਆ ਪੁੱਤ ਨੀ ਦਿੰਦਾ ਰੋਟੀ ਵੇ। ਇੱਕ ਵਾਰੀ ਲੈ ਜਨਮ ਲੈਣ ਦੇ, ਨਾ ਕਰ ਐਨੀ ਕਾਹਲੀ, ਨਾਲੇ ਤੇਰੇ ਕੰਮ ਕਰੂੰਗੀ ਮੈਂ ਬਣ ਕੇ ਤੇਰਾ ਪਾਲੀ।
ਇੱਕ ਵਾਰੀ ਲੈ ਜਨਮ ਲੈਣ ਦੇ, ਨਾ ਕਰ ਐਨੀ ਕਾਹਲੀ, ਨਾਲ ਤੇਰੇ ਮੈਂ ਕੰਮ ਕਰੂੰਗੀ ਬਣ ਕੇ ਤੇਰਾ ਪਾਲੀ। ਇੱਕ ਵਾਰੀ ਲੈ ਜਨਮ ਲੈਣ ਦੇ, ਨਾ ਕਰ ਐਨੀ ਕਾਹਲੀ, ਨਾਲ ਤੇਰੇ ਮੈਂ ਹੱਥ ਵਟਾਊਂ ਬਣ ਕੇ ਤੇਰਾ ਪਾਲੀ ਬਾਵਲਾ, ਬਣ ਕੇ ਤੇਰਾ ਪਾਲੀ। ਗਿੰਦੇ ਬੋਹੇ ਵਾਲਿਆ ਲਿਖਤੀ ਕਿਸਮਤ ਖੋਟੀ ਵੇ, ਗਿੰਦੇ ਬੋਹੇ ਵਾਲਿਆ ਲਿਖਤੀ ਕਿਸਮਤ ਖੋਟੀ ਵੇ। ਧੀ ਮਰਵਾ ਕੇ ਜੰਮਿਆ ਪੁੱਤ ਨੀ ਦਿੰਦਾ ਰੋਟੀ ਵੇ ਬਾਵਲਾ, ਧੀ ਮਰਵਾ ਕੇ ਜੰਮਿਆ ਪੁੱਤ ਨੀ ਦਿੰਦਾ ਰੋਟੀ ਵੇ। ਜੇ ਤੁਹਾਨੂੰ ਇਹ ਗਾਣਾ ਵਧੀਆ ਲੱਗਿਆ ਤਾਂ ਆਪਣਾ ਕੀਮਤੀ ਜਿਹਾ ਕਮੈਂਟ ਜ਼ਰੂਰ ਦਿਓ। ਚੰਗੀ ਚੀਜ਼ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।